ਕਹਾਣੀ ਸ਼ੁਰੂ ਹੁੰਦੀ ਹੈ ਇੱਕ ਸਧਾਰਨ ਤਸਵੀਰ ਨਾਲ, ਇੱਕ ਮੇਜ਼ ਤੇ ਰੱਖਿਆ ਖਾਲੀ ਗਲਾਸ। ਸਾਡੇ ਦਿਨ ਵੀ ਬਿਲਕੁਲ ਇਸੇ ਗਲਾਸ ਵਾਂਗ ਨੇ। ਸਵੇਰੇ ਜਦੋਂ ਅੱਖ ਖੁੱਲ੍ਹਦੀ ਹੈ, ਉਹ ਖਾਲੀ ਹੁੰਦੇ ਨੇ, ਨਾ ਖੁਸ਼ੀ ਨਾਲ ਭਰੇ, ਨਾ ਗਮ ਨਾਲ। ਸਿਰਫ ਇੱਕ ਮੌਕਾ ਹੁੰਦਾ ਹੈ ਕਿ ਅਸੀਂ ਉਸ ਗਲਾਸ ਨੂੰ ਕਿਸ ਨਾਲ ਭਰਦੇ ਹਾਂ। ਕਈ ਲੋਕ ਸਾਰਾ ਦਿਨ ਸ਼ਿਕਾਇਤਾਂ ਨਾਲ ਭਰ ਦਿੰਦੇ ਨੇ, ਮੇਰੇ ਕੋਲ ਸਮਾਂ ਨਹੀਂ, ਮੇਰੇ ਨਾਲ ਇਨਸਾਫ ਨਹੀਂ, ਮੇਰੀ ਕਿਸਮਤ ਖਰਾਬ। ਉਹਨਾਂ ਦੇ ਗਲਾਸ ਵਿੱਚ ਸਿਰਫ ਨਕਾਰਾਤਮਕਤਾ ਹੀ ਨਕਾਰਾਤਮਕਤਾ ਹੁੰਦੀ ਹੈ। ਪਰ ਕੁਝ ਲੋਕ ਛੋਟੀਆਂ-ਛੋਟੀਆਂ ਖੁਸ਼ੀਆਂ ਨਾਲ ਆਪਣਾ ਗਲਾਸ ਭਰਦੇ ਨੇ। ਸਵੇਰ ਦੀ ਤਾਜ਼ੀ ਹਵਾ, ਕਿਸੇ ਦਾ ਪਿਆਰ ਭਰਿਆ ਸੁਨੇਹਾ ਜਾਂ ਰਾਹ ਵਿੱਚ ਮਿਲੇ ਕਿਸੇ ਅਜਨਬੀ ਦੀ ਮੁਸਕਾਨ। ਜ਼ਿੰਦਗੀ ਵਿੱਚ ਗੱਲ ਇਹ ਨਹੀਂ ਕਿ ਗਲਾਸ ਖਾਲੀ ਹੈ ਜਾਂ ਭਰਿਆ, ਅਸਲ ਗੱਲ ਇਹ ਹੈ ਉਹ ਕਿਸ ਨਾਲ ਭਰਿਆ ਹੈ। ਜੇ ਅਸੀਂ ਉਸ ਵਿੱਚ ਗਮ, ਗੁੱਸਾ ਤੇ ਸ਼ਿਕਾਇਤ ਪਾਉਂਦੇ ਹਾਂ ਤਾਂ ਦਿਨ ਦਾ ਸਵਾਦ ਕੌੜਾ ਹੋਵੇਗਾ। ਪਰ ਜੇ ਅਸੀਂ ਉਸ ਵਿੱਚ ਸ਼ੁਕਰਗੁਜ਼ਾਰੀ, ਪਿਆਰ ਤੇ ਆਸ ਪਾਈਏ ਤਾਂ ਉਹੀ ਗਲਾਸ ਮਿੱਠੀ ਸ਼ਰਬਤ ਵਾਂਗ ਲੱਗੇਗਾ। ਅਖੀਰ ਵਿੱਚ ਖਾਲੀ ਗਲਾਸ ਸਾਨੂੰ ਇਹ ਸਬਕ ਸਿਖਾਉਂਦਾ ਹੈ, ਜ਼ਿੰਦਗੀ ਸਾਡੇ ਹੱਥ ਵਿੱਚ ਹੈ। ਅਸੀਂ ਹਰ ਸਵੇਰ ਆਪਣੇ ਨਾਲ ਇੱਕ ਖਾਲੀ ਗਲਾਸ ਲੈ ਕੇ ਚੱਲਦੇ ਹਾਂ। ਹੁਣ ਫੈਸਲਾ ਤੁਹਾਡਾ ਹੈ, ਉਸਨੂੰ ਕੌੜੇ ਸ਼ਬਦਾਂ ਨਾਲ ਭਰਨਾ ਹੈ ਜਾਂ ਮਿੱਠੀਆਂ ਯਾਦਾਂ ਨਾਲ। ਅੱਜ ਆਪਣੇ ਗਲਾਸ ਵਿੱਚ ਤੁਸੀਂ ਕੀ ਪਾਉਂਗੇ? ਆਪਣੇ ਵਿਚਾਰ ਕਮੈਂਟ 'ਚ ਜ਼ਰੂਰ ਦੱਸਿਓ।